Hi guys, welcome to my channel. ਤੇ ਅਸੀਂ ਅੱਜ ਆਏ ਹਾਂ ਜੀ ਵਿਆਹ ਵੇਖਣ ਤੇ ਤੁਹਾਨੂੰ ਦਿਖਾਵਾਂਗੇ ਵਿਆਹ ਦਾ ਵਲੌਗ। ਤੇ ਜੇ ਦੇਖੀਏ, ਡੈਕੋਰੇਟ ਹੋਈ ਹੈ ਘਰ ਨੂੰ, ਲਾਈਟਾਂ ਲੂਟਾਂ ਲੱਗੀਆਂ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ ਵਲੌਗ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ, ਚੈਨਲ ਕੋ ਸਬਸਕ੍ਰਾਈਬ ਵੀ ਕਰਨਾ। ਤੇ ਜੇ ਦੇਖੀਏ ਜੀ, ਇਹ ਹੋ ਚੁੱਕਾ ਹੈ, ਚੜ੍ਹ ਗਿਆ ਦਿਨ ਤੇ ਨਹਾਉਣ ਧੋਣ ਦੀ ਤਿਆਰੀ ਰਹੀ ਹੈ ਚੱਲ ਤੇ ਮੁੰਡੇ ਨੂੰ ਲਾ ਰਹੇ ਆ ਵਟਣਾ ਤੇ ਤਿਆਰੀ ਹੋ ਰਹੀ ਹੈ। ਤੇ ਇੱਧਰ ਬੈਂਡ ਵਾਜਿਆਂ ਵਾਲੇ ਵੀ ਆ ਗਏ ਨੇ। ਤੇ ਦਹੀਂ ਤੋਂ ਬਾਅਦ ਦੂਲ੍ਹਾ ਪਾ ਰਿਹਾ ਜੀ ਆਪਣੀ ਡਰੈਸ ਤੇ ਡਰੈਸ ਹੋ ਰਹੀ ਆ ਸ਼ੂਟ। ਜੇ ਦੇਖੀਏ, ਫੋਟੋਗ੍ਰਾਫਰ ਇਹਨੂੰ ਕਰ ਰਿਹਾ ਜੀ ਸ਼ੂਟ ਤੇ ਇਹ ਹੋ ਗਈ ਸਾਰੀ ਤਿਆਰੀ। ਤੇ ਹੁਣ ਵੱਜ ਗਿਆ ਜੀ ਸ਼ੇਰਾ, ਦੂਲ੍ਹਾ ਬਿਲਕੁਲ ਤਿਆਰ ਹੈ ਤੇ ਹੁਣ ਵੇਟ ਕਰਨ ਡਏ ਜੀ ਅਸੀਂ ਬਾਕੀ ਬਰਾਤੀ ਵੀ ਤਿਆਰ ਹੋਣ, ਜੋ ਇਹਨੂੰ ਹਾਰ ਹੂਰ ਪਾਉਣੇ ਪਾਉਣ। ਤੇ ਇਹ ਨਕਸ਼ ਤੇ ਨਿਤਿਨ ਤੇ ਇਹ ਛੋਟਾ ਜਿਹਾ ਸਾਡਾ ਸੜਬਾਲਾ ਤੇ ਜੈਸੀ ਵੀ ਵੇਖੋ ਸ਼ੈਤਾਨੀ ਕਰਨ ਡਈ। ਤੇ ਇਹ ਬਰਾਤ ਜਿਹੜੀ ਆ ਹੋ ਚੁੱਕੀ ਹੈ ਰੈਡੀ। ਤੇ ਚੱਲਦੇ ਆ, ਵਿਖਾਉਂਦੇ ਆ ਤੁਹਾਨੂੰ ਜੀ। ਤੇ ਇਹ ਦੇਖੀਏ, ਤਕਰੀਬਨ ਸਾਰੀ ਬਰਾਤ ਹੋ ਚੁੱਕੀ ਹੈ ਰੈਡੀ। ਤੇ ਜੇ ਦੂਲ੍ਹਾ ਚੜ੍ਹ ਗਿਆ ਜੀ ਘੋੜੀ ਤੇ ਹੁਣ ਹੋਊਗੀ ਭੈਣਾਂ ਵੱਲੋਂ ਵਾਗਾਂ ਦੀ ਰਸਮ। ਤੇ ਹੁਣ ਗੁੰਨਣਗੀਆਂ ਭੈਣਾਂ ਵਾਗਾਂ ਤੇ ਉਸ ਤੋਂ ਬਾਅਦ ਬਰਾਤ ਜਾਏਗੀ ਪੈਲਸ ਵਿੱਚ।
ਇੱਧਰ ਆ ਜਾਓ ਨਾ ਸਾਰੇ ਜਾਣੇ ਤੁਸੀਂ, ਇੱਧਰ ਆਓ ਇੱਕ ਮਿੰਟ। ਆ ਵੇਖੀ ਯਾਰ ਤੂੰ ਇੱਧਰ ਸਾਹਮਣੇ। ਮੁੰਡੇ ਨੂੰ ਅੱਗੇ ਬਿਠਾ ਲਿਓ। ਵੇਖਿਓ ਸਰ, ਦੂਜਾ ਹੱਥ ਪਾ ਲਓ ਭਾਈ, ਵੇਖੋ ਤੁਸੀਂ ਸਾਹਮਣੇ। ਠੀਕ ਆ, ਫੜੋ। ਠੀਕ ਆ, ਵੇਖਿਓ ਯਾਰ, ਵੇਖਿਓ ਨਾ। ਠੀਕ ਆ।